ਬਾਬੇ, ਉਹ ਟਰਾਂਸਪੋਰਟ ਦਾ ਨਾਂ ਚੈੱਕ ਕਰਿਓ ਮਾੜਾ ਜਿਹਾ, ਗੋਸਟ ਟਰਾਂਸਪੋਰਟ। ਇੱਕ ਵਾਰੀ ਤਾਂ Load ਚੱਕਣ ਵਾਲੇ ਵੀ ਪੁੱਛਦੇ ਹੋਣਗੇ ਜਾਂ ਬੁੱਕ ਕਰ। ਉਹ ਆ ਝੋਟਾ ਕਿਹੜੀ ਜੀਭ ਦੱਬੀ ਆਉਂਦਾ, ਝੋਟਾ ਕਹਿੰਦੇ ਜੀਭ ਦੱਬੀ ਆਉਂਦਾ ਛੋਟੀ ਜਵਾਕਾਂ ਵਾਲੀ। ਲਓ ਵੀ ਦੁਬਾਰਾ ਡੌਗ ਤੇ ਲਾ ਲਿਆ। ਮੈਂ ਕਿਹਾ ਬੈਲਟਾਂ ਪਾ ਲਾਂਗੇ ਯਾਰ, ਥੱਲੇ ਚੜ੍ਹ ਕੇ ਨਾ ਟ੍ਰੇਲਰ ਫਿਰ ਉੱਚਾ ਵਾਲਾ ਹੋ ਜਾਂਦਾ। ਮੈਂ ਪੇਪਰ ਵਰਕ ਲੱਭਦਾ ਰਿਹਾ, ਪੇਪਰ ਵਰਕ ਉਹ ਕਹਿੰਦੇ ਵੀ ਸਾਡਾ ਰੂਲ ਹੈਗਾ। ਅੱਛਾ ਅੱਛਾ। ਸਵਾਗਤ ਆ ਬਾਬੇ ਤੁਹਾਡਾ ਅਗਲੇ ਬਲੌਗ ਦੇ ਵਿੱਚ ਇੱਕ ਲੰਮੇ ਜਿਹੇ ਟਰੱਕ ਦੇ ਨਾਲ। ਬਾਈ ਦੇ ਖਾਸੀਏ ਟਾਇਰ ਆ ਟ੍ਰੇਲਰ ਦੇ, ਵੱਡਾ ਭਾਰਾ ਪ੍ਰੋਜੈਕਟ ਹੀ ਬਾਈ ਬਹੁਤ ਲੱਦੀ ਫਿਰਦਾ। ਤੇ ਆਪਾਂ ਬਾਬੇ ਉਹ ਰਾਤ ਖੜੇ ਸੀਗੇ ਵਿਨੀਪੈਗ, ਤੇ ਵਿਨੀਪੈਗ ਤੋਂ ਚੱਲੇ ਆ। ਅੱਜ ਆਪਣੀਆਂ ਹੈਗੀਆਂ ਤਿੰਨ ਡਿਲੀਵਰੀਆਂ ਕਰਨੀਆਂ ਤੇ ਪੰਪ ਤੋਂ ਆਪਾਂ ਪਾਤੇ ਆ ਚਾਲੇ ਤੇ ਦੇਖਦੇ ਆ ਕਿੰਨੇ ਕੁ ਵਜੇ ਤੱਕ ਵਿਹਲੇ ਹੁੰਨੇ ਆ। ਤੇ ਪਰ ਹਜੇ ਤੱਕ Load ਲਾਡ ਤਾਂ ਕੋਈ ਮਿਲਿਆ ਨਹੀਂ ਹੈਗਾ। ਖਣੀ ਦੁਬਾਰਾ ਇਸੇ ਪੰਪ ਤੇ ਆ ਕੇ ਆਪਾਂ ਨੂੰ ਵੇਟ ਕਰਨੀ ਪੈਣੀ ਆ। ਚਲੋ ਕੋਈ ਗੱਲ ਨਹੀਂ, ਜਿੱਥੇ ਆ ਕਹਿੰਦੇ ਉਮੀਦ ਆ ਉੱਥੇ ਹੀ ਸਾਰਾ ਕੁਝ ਹੈਗਾ ਤੇ Load ਮਿਲੂਗਾ ਕੋਈ ਨਾ। ਆਪਾਂ ਕਿਹੜਾ ਟ੍ਰੇਲਰ ਕਰੀਏ ਖਾਲੀ, ਮੁੜ ਕੇ ਆਪਾਂ ਦੇਖਦੇ ਆ ਕੀ ਬਣਦਾ। ਤੇ ਤੁਸੀਂ ਚੱਲਦੀ ਚੱਲਦੀ ਵੀਡੀਓ 'ਚ ਬਾਬੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਆਪਾਂ ਚੱਲਦੇ ਆਂ ਫਿਰ ਅੱਗੇ ਡਿਲੀਵਰੀਆਂ ਕਰਨ। ਲਓ ਬਾਬਿਓ, ਪਹਿਲੀ ਲੋਕੇਸ਼ਨ ਤੇ ਗਏ ਆਪਾਂ ਪਹੁੰਚ। ਇਸ ਤੋਂ ਬਾਅਦ ਦੋ ਡਿਲੀਵਰੀਆਂ ਹੋਰ ਰਹਿ ਗਈਆਂ। ਪਹਿਲਾਂ ਤੇਲ ਭਰਾਉਣਾ ਸੀ ਯਾਰ, ਪੰਪ ਤੇ ਰਸ਼ ਬਹੁਤ ਸੀ, ਮੈਂ ਕਿਹਾ ਚੱਲ ਮੁੜਦੇ ਹੋਏ ਭਰਾਵਾਂਗੇ। ਤੇ ਆਹ ਡਿਲੀਵਰੀ ਲਾ ਕੇ ਆਪਾਂ ਮੁੜਦੇ ਹੋਏ ਭਰਾਵਾਂਗੇ ਤੇਲ। ਤੇ ਕੇਰਾਂ ਡੋਰਾਂ ਖੁੱਲ੍ਹ ਗਏ ਤੇ ਟਰੱਕ ਕਰਦੇ ਆਪਾਂ ਬੈਕ। ਜਿਹੜੇ ਜ਼ਿਆਦਾ ਡਿਲੀਵਰੀਆਂ ਵਾਲੇ ਟ੍ਰੇਲਰ ਹੁੰਦੇ ਨਾ, ਅਸਲ ਮੇ ਉਹ ਹੁੰਦੇ ਆ ਜਿਵੇਂ ਡੌਗ ਤੇ ਆਪਾਂ ਬੈਕ ਕਰਤਾ, ਜਿਵੇਂ ਆਪਣਾ ਸ਼ਟਰ ਨਹੀਂ ਚੱਕਿਆ ਜਾਂਦਾ ਇੰਡੀਆ ਦੇ ਵਿੱਚ ਦੁਕਾਨਾਂ ਦਾ, ਉਦਾਂ ਦੇ ਡੋਰ ਲੱਗੇ ਹੁੰਦੇ ਆ। ਜਿਹੜੇ ਆਹ ਡੋਰ ਇਹਨਾਂ ਦਾ ਆਹੀ ਪੰਗਾ। ਹੁਣ ਜਿਵੇਂ ਪਹਿਲਾਂ ਉਤਰਨਾ ਪੈਂਦਾ, ਡੋਰ ਖੋਲ੍ਹਣੇ ਪੈਂਦੇ ਆ, ਦੁਬਾਰਾ ਫੇਰ ਬੈਕ ਲਾਉਣਾ ਪੈਂਦਾ। ਹੁਣ ਮੈਂ ਬੈਕ ਲਾਇਆ, ਪੌੜੀਆਂ ਕਰਕੇ ਡੋਰ ਜਿਹੜਾ ਹੈਗਾ ਖੁੱਲਦਾ ਹੀ ਨਹੀਂ ਪਿਆ। ਹੁਣ ਇੱਕ ਵਾਰੀ ਫੇਰ ਜਾਣਾ ਪੈਣਾ ਭਾਈ ਟਰੱਕ ਦੇ ਵਿੱਚ, ਜਾ ਕੇ ਟਰੱਕ ਗਾਂਹ ਨੂੰ ਕਰਨਾ ਪੈਣਾ, ਫੇਰ ਡੋਰ ਖੋਲ੍ਹ ਕੇ ਜਾਣਾ ਪੈਣਾ, ਦੁਬਾਰਾ ਫੇਰ ਬੈਕ ਲਾਉਣਾ ਪੈਂਦਾ। ਤਾਂ ਮੋਸਟਲੀ ਜਿਹੜੇ ਡਿਲੀਵਰੀ ਵਾਲੇ ਟ੍ਰੇਲਰ ਹੁੰਦੇ ਨਾ, ਉਹਨਾਂ ਦੀਆਂ ਡੋਰਾਂ ਜਿੱਦਾਂ ਆਪਣੇ ਇੰਡੀਆ ਕਹਿ ਲਾ ਵੀ ਸ਼ਟਰ ਚੱਕਿਆ ਜਾਂਦਾ, ਐਦਾਂ ਚੱਕਿਆ ਜਾਂਦਾ, ਬੰਦਾ ਆਉਂਦਾ ਆ ਕੇ ਸਿੱਧਾ ਟਰੱਕ ਬੈਕ ਕਰ ਦਿੰਦਾ, ਅੰਦਰ ਜਾ ਕੇ ਸ਼ਟਰ ਵਾਂਗੂ ਤਾਂ ਚੱਕ ਦਿੰਦਾ, ਉਤਰਨ ਦੀ ਲੋੜ ਨਹੀਂ ਪੈਂਦੀ ਉਹਦੇ ਵਿੱਚ। ਬਾਬੇ ਉਹ ਟਰਾਂਸਪੋਰਟ ਦਾ ਨਾਂ ਚੈੱਕ ਕਰਿਓ ਮਾੜਾ ਜਿਹਾ, ਗੋਸਟ ਟਰਾਂਸਪੋਰਟ। ਇੱਕ ਵਾਰੀ ਤਾਂ Load ਚੱਕਣ ਵਾਲੇ ਵੀ ਪੁੱਛਦੇ ਹੋਣਗੇ ਜਾਂ ਬੁੱਕ ਕਰਨ ਵਾਲੇ, ਬੜਾ ਯਾਰ ਨਾਂ ਰੱਖਿਆ ਡਰਾਉਣਾ ਗੋਸਟ ਟਰਾਂਸਪੋਰਟ। ਤੇ ਟ੍ਰੇਲਰ ਆਪਾਂ ਡੋਰਾਂ ਕਰਤੀ ਸੈੱਟ ਤੇ ਕਰ ਗਏ ਬੈਕ ਹੁਣ, ਤੇ ਬੈਕ ਕਰਕੇ ਬਾਬੇ ਚੱਲਦੇ ਆ ਮੁੜ ਕੇ। ਉਧਰਲੇ ਪਾਸੇ ਵੀ ਚੜ੍ਹ ਜਾ।
ਲੈ ਵੀ ਝੋਟੇ ਨੂੰ ਵੀ ਕਹਿੰਦੇ ਨਾਸ਼ਤਾ ਕਰਾ ਦਈਏ। ਕੇਰਾਂ ਰੋਟੀ ਪਾਣੀ ਖਵਾਇਆ ਹੋਵੇ ਨਾ ਇਹਨੂੰ, ਬੇਫਿਕਰੀ ਹੋ ਜਾਂਦੀ ਆ। ਯੂਨਿਟ ਨੰਬਰ ਬਾਰੇ ਜਿੱਥੇ ਆਹ ਮਸ਼ੀਨਾਂ ਲੱਗੀਆਂ ਨਾ, ਉੱਥੇ ਡੈਫ, ਆਹ ਡੈਫ ਹੋ ਗਿਆ ਤੇ ਇੱਕ ਤੇਲ ਹੋ ਗਿਆ। ਇਹ ਇਕੱਠੇ ਹੀ ਪੈ ਜਾਂਦਾ, ਬਾਰ-ਬਾਰ ਕਾਰਡ ਮਾਰਨ ਦੀ ਲੋੜ ਨਹੀਂ ਪੈਂਦੀ ਆਪਾਂ ਨੂੰ। What happen? Please wait, you have 1 minute. ਕਹਿੰਦੇ 1 ਮਿੰਟ ਦੇ ਅੰਦਰ ਅੰਦਰ ਗੰਨਾ ਚਲਾ ਲਓ। ਆ ਜਾਓ, ਗੰਨਾ ਪਾ ਦਈਏ, ਮੁੜ ਕੇ ਕਰਦੇ ਆ ਗੱਲਬਾਤ ਆਪਾਂ। ਉਹ ਆ ਝੋਟਾ ਕਿਹੜੀ ਜੀਭ ਦੱਬੀ ਆਉਂਦਾ, ਝੋਟਾ ਕਹਿੰਦੇ ਜੀਭ ਦੱਬੀ ਆਉਂਦਾ ਛੋਟੀ ਜਵਾਕਾਂ ਵਾਲੀ। ਲੈ ਵੀ ਅਗਲੀ ਡਿਲੀਵਰੀ ਤੇ ਆ ਗਏ ਤੇ ਡਿਲੀਵਰੀ ਲੱਗੇ ਆਪਾਂ ਕਰਨ, ਟਰੱਕ ਕਰ ਦਈਏ ਬੈਕ ਆਪਾਂ ਹੁਣ। ਲਓ ਵੀ ਬਾਬੇ, ਸਵਾਗਤ ਆ ਤੁਹਾਡਾ ਸਿੱਧਾ ਹੀ ਵਿਨੀਪੈਗ ਤੋਂ। ਆਪਣਾ Load ਖਾਲੀ ਹੋ ਗਿਆ ਸੀਗਾ ਕੱਲ, ਤੇ ਕੱਲ ਆਪਾਂ ਰੁਕੇ ਸੀ ਆ ਕੇ ਇਹ ਪੰਪ ਤੇ, ਤੇ Load ਕੱਲ ਕੋਈ ਬੁੱਕ ਨਹੀਂ ਹੋਇਆ, ਫਿਰ ਸ਼ਾਮ ਨੂੰ Load ਜਾ ਕੇ ਬੁੱਕ ਹੋਇਆ। Load ਹੈਗਾ ਚੱਕਣਾ ਅੱਜ ਆਪਾਂ, ਪਰ ਪਹਿਲਾਂ ਆਪਾਂ ਟ੍ਰੇਲਰ ਕਰਨਾ ਹੈਗਾ ਡ੍ਰੌਪ। ਕਿੱਧਰ ਜਾਣਾ ਬਾਈ ਤੂੰ? ਪਹਿਲਾਂ ਕਰਨਾ ਆਪਾਂ ਟ੍ਰੇਲਰ ਡ੍ਰੌਪ, ਮੁੜ ਕੇ ਆਪਾਂ ਨੂੰ 2-3 ਵਜੇ ਤੱਕ ਜਾ ਕੇ ਟ੍ਰੇਲਰ ਮਿਲੂਗਾ। ਤੇ ਜਿਹੜਾ ਹੈ ਵੀ ਹੈਗਾ Load ਆਪਣਾ ਜਾਣਾ ਹੈਗਾ ਇਹ ਐਡਮਿੰਟਨ ਸ਼ਹਿਰ। ਤੇ ਬਾਕੀ ਹੁਣ ਜਾ ਕੇ ਦੇਣੇ ਆ, ਟ੍ਰੇਲਰ ਛੱਡਣ ਚੱਲੇ ਆ, ਜਾ ਕੇ ਪਤਾ ਲੱਗੂ ਵੀ ਕਾਹਦਾ Load ਹੈਗਾ। ਤੇ ਟਰੱਕ ਆਪਣਾ ਖੜਾ ਇਹ ਇੱਥੇ। ਕੱਲ ਆਪਾਂ ਨੂੰ ਪਾਰਕਿੰਗ ਮਿਲ ਗਈ ਸੀ ਤੇ ਕੱਲ ਫਿਰ ਆਪਾਂ ਇੱਥੇ ਹੀ ਪੰਪ ਤੇ ਰੁਕੇ ਰਹੇ। ਤੇ ਬਾਕੀ ਤੁਸੀਂ ਵੀ ਚੱਲਦੀ ਚੱਲਦੀ ਵੀਡੀਓ ਚੈਨਲ ਕਰ ਲਓ ਸਬਸਕ੍ਰਾਈਬ, ਤੇ ਆਪਾਂ ਚੱਲਦੇ ਆਂ ਫਿਰ ਛੱਡਣ ਟ੍ਰੇਲਰ।
Tell me now how you want. Tell me now how you want.
Trailer ਬਾਬੇ ਲਾਦਾ ਆਪਾਂ ਡੌਕ ਤੇ। ਆਪਾਂ ਨੂੰ 1 ਵਜੇ ਤੱਕ ਦਾ ਟਾਈਮ ਦਿੱਤਾ ਸੀ, ਪਰ ਇਹਨਾਂ ਨੇ ਹੁਣ ਆਪਾਂ ਨੂੰ 3 ਵਜੇ ਦਾ ਕਹਿਤਾ। ਬਾਕੀ ਹਜੇ Load ਕਰੇ ਤੋਂ ਪਤਾ ਲੱਗੂਗਾ। Load ਆਪਾਂ ਨੂੰ ਪਤਾ ਲੱਗ ਗਿਆ। Load ਹੈਗਾ ਜਿਵੇਂ ਆਪਾਂ ਕਹਿ ਲਈਏ ਫੋਮ ਦਾ Load ਆ, ਜਿਵੇਂ ਗੱਦਿਆਂ ਗੁੱਦਿਆਂ ਵਿੱਚ ਪੈਂਦੀ ਨਾ, ਇਦਾਂ ਦੀ ਪੋਲੀ ਹੁੰਦੀ ਆ ਫੋਮ ਜੀ।
ਉਹ ਸੋਫਿਆਂ 'ਚ ਵੀ ਪੈ ਜਾਂਦੀ ਜਾਂ ਹੋਰ ਆ। Load ਜਾਣੀ ਹੌਲਾ ਹੀ ਹੈਗਾ ਤੇ ਉਹ ਰੋਲੇ ਜੇ ਰੱਖੇ ਵੀ ਹੈਗੇ ਆ। ਡੌਗ ਤੇ ਆਪਾਂ ਲਾਤਾ ਟ੍ਰੇਲਰ, ਇੱਥੇ ਆਪਾਂ ਕਰਦੇ ਆ ਟ੍ਰੇਲਰ ਨੂੰ ਅਨਹੁੱਕ। ਅਨਹੁੱਕ ਕਰਕੇ ਫਿਰ ਪੰਪ ਤੇ ਚੱਲਦੇ ਆ ਜਿੱਥੋਂ ਆਪਾਂ ਤੁਰੇ ਸੀ, ਉੱਥੇ ਜਾ ਕੇ ਕਰਦੇ ਆ ਵੇਟ। ਇਹ ਫਿਰ ਕਾਲ ਕਰਨਗੇ ਹੁਣ ਆਪਣੇ ਡਿਸਪੈਚਰ ਸਾਹਿਬ ਨੂੰ ਤੇ ਉਹ ਆਪਾਂ ਨੂੰ ਕਾਲ ਕਰਨਗੇ ਜਦੋਂ ਵੀ Load ਰੈਡੀ ਹੁੰਦਾ। ਤੇ ਚਲੋ ਟ੍ਰੇਲਰ ਕਰਦੇ ਆ ਅਨਹੁੱਕ ਤੇ ਮੁੜ ਕੇ ਚੱਲਦੇ ਆ ਬਾਬੇ ਉਹ ਪੰਪ ਤੇ। ਟ੍ਰੇਲਰ ਬਾਬੇ ਆਪਣਾ ਹੋ ਗਿਆ ਅਨਹੁੱਕ ਤੇ ਹੁਣ ਪੰਪ ਤੇ ਚੱਲ ਕੇ ਕਰਦੇ ਆ ਵੇਟ ਆਪਾਂ। ਟ੍ਰੇਲਰ ਬਾਬੇ ਉਹ ਕਰਤਾ ਆਪਾਂ ਅਨਹੁੱਕ ਤੇ ਹੁਣ ਕਰਾਂਗੇ ਆਪਾਂ ਪੰਪ ਤੇ ਜਾ ਕੇ ਵੇਟ। ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ ਟ੍ਰੇਲਰ ਹੁੱਕ ਕਰਨਾ ਹਨਾ, ਪਹਿਲਾਂ ਟਰੱਕ ਬੈਕ ਕੀਤਾ ਸੀਗਾ, ਮੁੜ ਕੇ ਆਪਣੀਆਂ ਏਅਰ ਲਾਈਨਾਂ ਲਾਈਆਂ ਸੀਗੀਆਂ, ਮੁੜ ਕੇ ਹਨਾ ਆਪਣਾ ਲੈਂਡਿੰਗ ਲੈਗਜ਼ ਚੱਕੀਆਂ ਸੀਗੀਆਂ। ਇਹਦਾ ਰਿਵਰਸ ਕਰ ਦੇਣਾ ਸਾਰੇ ਕਾਸੇ ਦਾ ਆਪਾਂ। ਜਿੱਦਾਂ ਪਹਿਲਾਂ ਲੈਗਜ਼ ਲੱਤਾਂ ਚੱਕਤੀਆਂ, ਏਅਰ ਲਾਈਨਾਂ ਲਾ ਦੇਣੀਆਂ, ਮੁੜ ਕੇ ਐਂਡ ਤੇ ਆ ਕੇ ਆਪਣਾ ਲੌਕ ਖੋਲ ਕੇ ਤੇ ਟਰੱਕ ਬਾਹਰ ਕੱਢ ਲੈਣਾ। ਉਹ ਸਿੱਧਾ ਪਾਸਾ ਸੀ, ਇਹ ਰਿਵਰਸ ਕਰ ਦੇਣਾ ਜਦੋਂ ਵੀ ਆਪਾਂ ਟ੍ਰੇਲਰ ਅਨਹੁੱਕ ਕਰਨਾ। ਤੇ ਚਲੋ ਚੈਨਲ ਕਰ ਲਓ ਸਬਸਕ੍ਰਾਈਬ ਤੇ ਆਪਾਂ ਚੱਲਦੇ ਆ ਪੰਪ ਤੇ ਕਰਦੇ ਆ ਵੇਟ। ਤੇ ਦਿਨੇ ਦਿਨੇ ਜੇ ਨੀਂਦ ਆ ਗਈ ਤਾਂ ਠੀਕ ਆ, ਤੇ ਫਿਰ ਰਾਤ ਨੂੰ ਅੱਜ ਆਪਾਂ ਟਰੱਕ ਚਲਾਵਾਂਗੇ ਸਾਰੀ ਰਾਤ। ਤੇ ਚੱਲਦੇ ਆ ਬਾਬੇ ਹੁਣ ਆਪਾਂ ਪੰਪ ਤੇ। ਲਓ ਬਾਬੇ ਉਹ ਟ੍ਰੇਲਰ ਆਪਣਾ ਹੋ ਗਿਆ ਰੈਡੀ। ਹਜੇ ਤਾਂ ਨੀਂਦ ਜੀ ਆਉਣ ਹੀ ਲੱਗੀ ਸੀਗੀ, ਉਹਦੀ ਕਾਲ ਆ ਗਈ ਆ। ਤੇ ਚੱਲਦੇ ਆਪਾਂ ਟ੍ਰੇਲਰ ਚੱਕਣ ਤੇ ਬਾਕੀ ਤੁਹਾਨੂੰ ਦੱਸਦੇ ਆ ਗੱਲਬਾਤ। ਲਓ ਬਾਬੇ ਉਹ Load ਆਪਣਾ ਚੱਕਿਆ ਗਿਆ। ਜਿਵੇਂ ਤੁਹਾਨੂੰ ਦੱਸਿਆ ਸੀਗਾ ਫੋਮਾਂ ਜੀਆਂ ਸੀਗੀਆਂ, Load ਜ਼ਿਆਦਾ ਭਾਰਾ ਨਹੀਂ ਹੈਗਾ, ਪਰ ਇਹਨੂੰ ਸੀਲ ਲਾਉਣੀ ਪੈਣੀ ਆ ਆਪਾਂ ਨੂੰ। ਅੱਛਾ ਬੈਲਟਾਂ ਕਿੱਧਰ ਕੱਢ ਲਈਆਂ ਇਹਨਾਂ ਨੇ? ਮੈਂ ਤਾਂ ਬੈਲਟਾਂ ਦੋ ਰੱਖੀਆਂ ਸੀਗੀਆਂ, ਪਿੱਛੇ ਤੱਕ ਲੱਦਤਾ। ਇਹਦਾ ਲਾਉਣ ਨੂੰ ਵੀ ਟਾਈਮ ਲੱਗੂਗਾ ਫਿਰ, ਇਹਦਾ ਮਤਲਬ ਹੱਥੀਂ ਇਹਨਾਂ ਨੇ Load ਕੀਤਾ ਬਈ ਇੱਕ ਇੱਕ ਕਰਕੇ ਨਾ ਗੋਲ ਗੋਲ ਰੋਲਾ ਫੋਮਾਂ ਦਾ। ਤੇ ਮੈਂ ਇੱਧਰਲੇ ਪਾਸੇ ਦੇਖ ਕੇ ਆਵਾਂ, ਬੈਲਟਾਂ ਆਪਣੀਆਂ ਹੋ ਪਈਆਂ, ਬੈਲਟਾਂ ਪਾਈਆਂ ਨਹੀਂ ਪਤੰਦਰਾਂ ਨੇ। ਇੱਕ ਬੈਲਟ ਉਹ ਪਈ ਆ, ਇੱਕ ਗਾਂਹ ਪਈ ਆ। ਪਾਣੀ ਬੜਾ ਹੈਗਾ ਯਾਰ, ਜੇ ਪੈਰ ਡੁੱਬ ਗਿਆ ਇੱਧਰੋਂ। ਉਹਨਾਂ ਨੂੰ ਕਹਿੰਦੇ ਆ ਵੀ ਭਾਈ ਸਾਡੀਆਂ ਬੈਲਟਾਂ ਤਾਂ ਦੇ ਦਿਓ।
ਬੈਲਟਾਂ ਇਹਦੇ ਪੈਣੀਆਂ ਵੀ ਹੈ ਨਹੀਂ, ਆਈਂ ਲਾ ਲੈਂਦੇ ਡੋਰਾਂ, ਪਰ ਹੈਗੀਆਂ ਪਿੱਛੇ, ਉਹ ਉੱਥੇ ਪਾ ਦੇਣੇ ਬੈਲਟਾਂ। ਬੈਲਟਾਂ ਯਾਰ ਉੱਥੇ ਪਾ ਦੇਣੇ ਤਾਂ ਬਾਹਲਾ ਵਧੀਆ ਸੀਗਾ, ਪਿੱਛੇ ਖੜਨ ਨੂੰ ਥਾਂ ਹੈ ਨਹੀਂ। ਡੌਗ ਤੇ ਬੈਕ ਲਾ ਕੇ ਨਾ ਦੁਬਾਰਾ ਬੈਲਟਾਂ ਪਾ ਦਿੰਦੇ ਆ। ਲਓ ਵੀ ਦੁਬਾਰਾ ਡੌਗ ਤੇ ਲਾ ਲਿਆ, ਮੈਂ ਕਿਹਾ ਬੈਲਟਾਂ ਪਾ ਲਾਂਗੇ ਯਾਰ, ਥੱਲੇ ਚੜ੍ਹ ਕੇ ਨਾ ਟ੍ਰੇਲਰ ਫਿਰ ਉੱਚਾ ਬਾਹਲਾ ਹੋ ਜਾਂਦਾ। ਮੈਂ ਪੇਪਰ ਵਰਕ ਲੱਭਦਾ ਰਿਹਾ, ਪੇਪਰ ਵਰਕ ਉਹ ਕਹਿੰਦੇ ਵੀ ਸਾਡਾ ਰੂਲ ਹੈਗਾ, ਉਹ ਪਰਲੇ ਪਾਸੇ ਪਰਲੀ ਡੌਗ ਦਾ, ਇੱਧਰ ਇੱਧਰ ਪਿਆ ਸੀ। ਤੇ ਹੁਣ ਚੱਕਰ ਐਂ ਪੈ ਗਿਆ, ਕਹਿੰਦੇ ਜਿਹੜੀ ਸੀਲ ਡੋਰ ਤੁਹਾਡੇ ਹੋਣੀ ਚਾਹੀਦੀ, ਇਹ ਕਹਿੰਦੇ ਸਾਡੇ ਕੋਲ ਕੋਈ ਸੀਲ ਨਹੀਂ ਹੁੰਦੀ। ਹੁਣ ਆਪਾਂ ਗਾਂਹ ਕਾਲ ਕੀਤੀ ਹੋਈ ਵੀ ਆ, ਜੇ ਉਹਨਾਂ ਨੇ ਕਹਿਤਾ ਵੀ ਕੋਈ ਗੱਲ ਨਹੀਂ ਹੈਗੀ, ਜੇ ਨਹੀਂ ਸੀਲ ਲਾਈ ਫਿਰ ਤਾਂ ਆਪਾਂ ਤੁਰ ਪੈਣਾ, ਤੇ ਨਹੀਂ ਫਿਰ ਆਪਾਂ ਨੂੰ ਦੁਬਾਰਾ ਫੇਰ ਇਹਨਾਂ ਨਾਲ ਗੱਲਬਾਤ ਕਰਨੀ ਪੈਣੀ ਆ। ਤੇ ਆਪਾਂ ਆਪਦੀਆਂ ਦੇਖ ਕੇ ਬੈਲਟਾਂ ਲਾ ਲਈਏ, ਦੋ ਬੈਲਟਾਂ ਜ਼ਰੂਰੀ ਹੁੰਦੀਆਂ ਤਾਂ ਕਿ Load ਪਿੱਛੇ ਨੂੰ ਆਵੇ, ਦੋ ਬੈਲਟਾਂ ਲਾ ਦੇਣੀਆਂ ਆਪਾਂ ਤੇ ਮੁੜ ਕੇ। ਲੈ ਵੀ ਬਾਬੇ ਚਾਹ ਚੱਕ ਲਗੇ। ਉਹ ਵੀਡੀਓ ਬੜੀ ਚੱਲੀ ਨਾ ਝੰਡਿਆ, ਕਹਿੰਦੇ ਤੇਰੇ ਹੀ ਪੰਗੇ ਆ ਸਾਰੇ, ਬੜੇ ਸੋਹਣੇ ਲੱਗਦੇ ਯਾਰ। ਹਵਾ ਹੁਵਾ ਬਹੁਤ ਚੱਲਦੀ ਏਰੀਏ ਦੇ ਵਿੱਚ, ਤੇ ਦੇਖੋ ਕਿੰਨਾ ਸੋਹਣਾ ਲੱਗਦਾ, ਕਿੰਨਾ ਕਰੇਜ ਆ ਹਨਾ ਆਪਣੇ ਪੰਜਾਬ 'ਚ ਕਹਿ ਲਓ। ਆ ਨਵੀਂ ਨਵੀਂ ਖਬਰ ਸੁਣੀ ਆ, ਕਹਿੰਦੇ ਇੱਕ 24 ਸਾਲਾਂ ਦਾ ਬੰਦਾ, ਕਹਿੰਦੇ 67 ਸਾਲਾਂ ਦਾ, ਕਹਿੰਦੇ ਸਿਟੀਜ਼ਨਸ਼ਿਪ ਬਣ ਕੇ ਤੇ ਕਹਿੰਦੇ ਦਿੱਲੀ ਵਾਲੇ ਏਅਰਪੋਰਟ ਤੇ ਪਹੁੰਚ ਗਿਆ, ਉਹਨਾਂ ਨੇ ਚੱਕ ਲਿਆ ਕਹਿੰਦੇ। ਕਿੰਨਾ ਹੀ ਕਰੋਸਟੀ ਆ, ਕਰੇਜ ਲਾ ਲਓ ਹਨਾ, ਵੀ ਬੰਦੇ ਨੇ ਜਮੀ ਨਹੀਂ ਪਰਵਾਹ ਮੰਨੀ, ਅਗਲਾ ਕਹਿੰਦਾ ਯਾਰ ਬਦਨਾਮੀ ਕਿੰਨੀ ਹੋਊ ਜਾਂ ਕਿਵੇਂ ਆ। ਚਲੋ ਕੋਈ ਗੱਲ ਨਹੀਂ ਬਾਈ, ਆਪਾਂ ਤਾਂ ਕਹਿੰਦੇ ਵੀ ਸਾਰੇ ਆਉਣ, ਮਹਾਰਾਜ ਸਾਹਿਬ ਨੂੰ ਕਨੇਡਾ ਦਿਖਾਵੇ। ਤੇ ਇੱਥੇ ਲਾ ਲਗੇ ਆਪਾਂ ਤੇ ਚਾਹ ਚੱਕ ਲਈਏ। ਧੁੱਪ ਬੜੀ ਸ਼ਾਰਪ ਹੈਗੀ ਯਾਰ ਦੇਖਣ ਨੂੰ, ਹਵਾ ਚੱਲਦੀ ਆ ਪਰ ਧੁੱਪ ਸ਼ਾਰਪ ਬਹੁਤ ਆ। ਲੈ ਵੀ ਆਪਾਂ ਖੜੇ ਆ ਵਿਨੀਪੈਗ ਪੰਪ ਤੇ, ਤੇ ਆਹ ਪੰਪ ਹੈਗਾ ਤੇ ਆਪਾਂ ਪਰ ਚਾਹ ਚੱਕਣੀ ਆ ਬਾਬਿਓ। ਉਧਰੋਂ ਰਾਹ ਬੰਦ ਕੀਤਾ ਵਾ ਯਾਰ, ਦੇਣੇ ਆ ਕਿੱਧਰਲੇ ਪਾਸੇ। ਦੇਖੋ ਕਿੰਨਾ ਸੋਹਣਾ ਲੱਗਦਾ ਝੰਡਾ। ਇੱਧਰਲੇ ਪਾਸਿਓਂ ਚਾਹ ਚੱਕਦੇ ਆ, ਜਿਹੜਾ ਦੱਸਦਾ ਮੈਂ ਗੋਰਿਆਂ ਦਾ ਖੋਖਾ ਏ। ਚਾਹ ਚੱਕ ਲਈਏ, ਮੁੜ ਕੇ ਆਪਾਂ ਜਾਣਾ ਹੈਗਾ ਐਡਮਿੰਟਨ। ਕੱਲ ਨੂੰ ਆਪਣਾ ਖਾਲੀ ਹੋਣਾ ਹੈਗਾ ਟ੍ਰੇਲਰ, ਤੇ ਉੱਥੋਂ ਪਤਾ ਲੱਗੂ ਵੀ Load ਮਿਲਦਾ ਹੈਗਾ ਜਾਂ ਨਹੀਂ ਮਿਲਦਾ ਹੈਗਾ। ਲਓ ਬਾਬਿਓ ਚਾਹ ਲਈ ਚੱਕ ਆਪਾਂ ਵਿਨੀਪੈਗ ਤੋਂ ਪਾਉਣੇ ਹੁਣ ਆਪਾਂ ਚਾਲੇ। ਹਵਾ ਬੜੀ ਤੇਜ਼ ਚੱਲਦੀ ਹੈ, Load ਆਪਣਾ ਬਾਹਲਾ ਭਾਰੀ ਆ, ਭਾਰਾ ਤਾਂ ਹੈ ਨਹੀਂਗਾ, ਤੇ ਪਰ ਇੰਨੀ ਜਦੋਂ ਹਵਾ ਚੱਲਦੀ ਹੋਵੇ ਨਾ ਤਾਂ ਟ੍ਰੇਲਰ ਨੂੰ ਹਵਾ ਧੱਕੇ ਬਹੁਤ ਮਾਰਦੀ ਆ, ਕਿਉਂਕਿ ਟਰੱਕ ਤੇਜ਼ ਬਹੁਤ ਜਾਂਦਾ। ਹੁਣ ਤੁਸੀਂ ਆਪ ਹੀ ਝੰਡੇ ਤੋਂ ਲਾ ਕੇ ਦੇਖ ਲਓ ਅੰਦਾਜ਼ਾ ਵੀ ਕਿੰਨੀ ਕੁ ਤੇਜ਼ ਹਵਾ ਚੱਲਦੀ ਆ। ਟਾਵਰ ਬੜਾ ਉੱਚਾ ਯਾਰ, ਕਮਾਲ ਕੀਤੀ ਪਈ ਆ। ਤੇ ਬਾਕੀ ਟਾਵਰ ਦੀ ਬਣਾਵਟ ਦੇਖੋ, ਥੱਲਿਓਂ ਜਿੰਨਾ ਪਤਲਾ ਤੇ ਤਾਂਹ ਤੱਕ ਵੀ ਓਨਾ ਪਤਲਾ ਹੀ ਜਾਂਦਾ। ਆਹ ਕਿਹੜਾ ਬ੍ਰੇਕਾਂ ਮਾਰੀ ਜਾਂਦਾ। ਤੇ ਚਲੋ ਚੱਲਦੇ ਆ ਫਿਰ। ਹਵਾ ਦੇਖੋ ਮਾੜੀ, ਮੈਂ ਕਿਹਾ ਝੰਡੇ ਨੂੰ ਚੈੱਕ ਕਰੋ ਮਾੜਾ ਜਿਹਾ ਇੱਕ ਵਾਰੀ।
ਆ ਕਿੱਧਰ ਗਰਦਾ ਉਡਾਉਂਦਾ ਫਿਰਦਾ, ਮੈਂ ਕਹਿੰਦਾ ਇੱਧਰ ਐਗਜ਼ਿਟ ਗੇਟ ਹੈ ਨਹੀਂ ਯਾਰ, ਜਿਹੜਾ ਬਾਈ ਇੱਧਰ ਦੀ ਨਿਕਲਿਆ। ਆਪਾਂ ਨੂੰ ਵੀ ਮੈਨੂੰ ਲੱਗਦਾ ਇੱਧਰ ਦੀ ਨਿਕਲਣਾ ਪੈਣਾ। ਨਹੀਂ ਬਾਈ ਇੱਧਰਲੇ ਪਾਸੇ ਕਰਕੇ ਪਾਰਕ ਲਾਉਂਦਾ। ਗਰਦਾ ਬਹੁਤ ਉਡਾਊ ਬਾਈ, ਗਰਦਾ ਬਹੁਤ ਉਡਾਏਗਾ ਬਾਈ ਕਹਿੰਦੇ। ਕਿੱਧਰਲੇ ਪਾਸੇ ਉੱਠ ਗਿਆ? ਇੱਧਰਲੇ ਪਾਸੇ ਲਾਉਣ ਲੱਗਿਆ। ਆਪਾਂ ਇੱਧਰ ਦੀ ਨਿਕਲ ਚੱਲਦੇ ਆ। ਜੇ ਬ੍ਰੇਕਾਂ ਖਿੱਚ ਗਿਆ ਨਾ, ਫੇਰ ਗਰਦਾ ਬਹੁਤ ਉੱਡਣਾ। ਖਿੱਚ ਕੇ ਰੱਖੋ ਬਾਈ ਕੰਮ ਕਨੇਡਾ ਵਾਲਿਓ, ਖਿੱਚ ਕੇ ਰੱਖੋ। ਕਹਿੰਦੇ ਸਨੋ ਦੇ ਵਿੱਚ ਜਿਹੜੀਆਂ ਸੜਕਾਂ ਸੁੜਕਾਂ ਟੁੱਟ ਜਾਂਦੀਆਂ ਨਾ, ਹੁਣ ਗਰਮੋ ਗਰਮੀ ਬਾਈ ਪੂਰੀ ਕੰਸਟਰਕਸ਼ਨ ਚੱਲਣੀ ਆ। ਦੱਬੀ ਫਿਰਦੇ ਆ ਬਾਈ ਹੁਣੀ ਕੰਮ ਨੂੰ। ਨਾਲ ਦੀ ਨਾਲ ਕਹਿੰਦੇ ਬਜਰੀ ਪੱਟ ਪੱਟ ਕੇ ਤੇ ਨਾਲ ਦੀ ਨਾਲ ਲੁੱਕ ਮਿਲਾ ਕੇ ਤੇ ਨਾਲ ਦੀ ਨਾਲ ਹੀ ਕਹਿੰਦੇ ਸੜਕ ਬਣਾਈ ਤੁਰੇ ਜਾਂਦੇ ਆ। ਆ ਖੱਬੇ ਪਾਸੇ ਸਾਰੀ ਲੁੱਕ ਵਿਛਾਈ ਜਾਂਦੇ ਆ, ਨਾਲ ਦੀ ਨਾਲ ਪੱਟੀ ਜਾਂਦੇ ਆ, ਉਹੀ ਬਜਰੀ ਦੁਬਾਰਾ ਫੇਰ ਪਾਈ ਜਾਂਦੇ ਆ। ਆ ਮੂਹਰੇ ਮੂਹਰੇ ਲੁੱਕ ਮਾਰਦਾ ਫਿਰਦਾ, ਨਾਲ ਹੀ ਕੰਮ ਚੱਲੀ ਜਾਂਦਾ। ਇੱਕ ਪਾਸੇ ਲਾਈਨ ਚੱਲੀ ਜਾਂਦੀ ਆ, ਦੂਜੇ ਪਾਸੇ ਕਹਿੰਦੇ ਸੜਕ ਬਣਾਈ ਜਾਂਦੇ ਆ। ਪ੍ਰੋਜੈਕਟ ਇਹਨਾਂ ਕੋਲੇ ਵਧੀਆ ਹੀ ਬੜੇ ਹੈਗੇ, ਨਾਲ ਹੀ ਆ ਕੋਨਾ ਰੱਖੀ ਜਾਂਦੇ ਆ। ਆ ਫਿਰਦਾ ਬਾਈ ਹਰਾ ਟੋਪੀ ਲਈ। ਖਿੱਚ ਦੋ ਬਾਈ ਕੰਮ, ਖਿੱਚ ਦੋ ਕੇਰਾਂ। ਬਾਈ ਨੇ ਕੀਤਾ ਧੰਨਵਾਦ, ਕਹਿੰਦਾ ਹੌਲੀ ਕਰਕੇ ਟਰੱਕ ਕੱਢਿਆ। ਲਓ ਜੀ ਬਾਬੇ, ਉਹ ਕਰ ਲਈਏ ਆਪਾਂ ਇੱਧਰ ਕੇਰਾਂ ਹੁਣ। ਇਹ ਵੀ ਬਾਬੇ ਉਹ ਸਾਸਕਾਟੂਨ ਆਪਾਂ ਨੂੰ ਰਹਿ ਗਿਆ 1.5 ਘੰਟੇ ਦੀ ਬਾਟ ਰਹਿ ਗਈ ਆ ਤੇ ਰਾਹ ਦੇ ਵਿੱਚ ਆਪਾਂ ਰੁਕੇ ਸੀਗੇ ਤੇ ਮੈਂ ਕਿਹਾ ਚਾਹ ਪਾਣੀ ਚੱਕ ਲੈਂਦੇ ਆ। ਤੇ ਉਹ ਬਾਈ ਦਾ ਮੈਂ ਕਹਿੰਦਾ ਟਰੱਕ ਖਰਾਬ ਹੋ ਗਿਆ ਤੇ ਉਹਨੇ ਚੇਂਜ ਕੀਤਾ ਇਹ, ਤੇ ਬਾਈ ਲੱਦੀ ਫਿਰਦਾ ਘਰ। ਜਿਹੜੇ ਕੰਸਟਰਕਸ਼ਨ ਨਹੀਂ ਚੱਲਦੀ ਹੁੰਦੀ ਜਿੱਥੇ, ਉੱਥੇ ਪਏ ਹੁੰਦੇ ਆ ਘਰ ਇਹ। ਤੇ ਮੈਂ ਕਿਹਾ ਚਾਹ ਪਾਣੀ ਚੱਕ ਲਿਆਉਣੇ ਆ, ਨਾਲੇ ਟਾਇਰ ਟੂਰ ਚੈੱਕ ਕਰ ਲੈਂਦੇ ਆ। ਤੇ ਇੱਧਰ ਬਾਈ ਖੜਾ ਆਪਣੀ ਕੋਈ ਮਸ਼ੀਨ ਲੱਦੀ, ਉਹ ਪਤਾ ਨਹੀਂ ਕਿੱਧਰ ਆਹ, ਪਤਾ ਨਹੀਂ ਯਾਰ ਖਣੀ ਕਣਕ ਬੀਜਣ ਵਾਲੀ ਤਾਂ ਨਹੀਂ ਹੈਗੀ ਤੇ ਜੁਗਾੜ ਪਤਾ ਨਹੀਂ ਕੀ ਹੈਗਾ ਇਹ। ਮੈਂ ਕਹਿੰਦਾ ਮੱਕੀ ਮੁੱਕੀ ਬੀਜਣ ਵਾਲੀ ਆਹ। ਥੱਲੇ ਨਾ ਤਵੀਆਂ ਪਾਈਆਂ ਦੋ ਜਿਵੇਂ ਆਪਣੇ, ਮੈਂ ਕਿਹਾ ਚੱਲੇਗਾ ਇਹ ਚ ਕੋਈ ਪ੍ਰੈਸ਼ਰ ਨਾਲ ਮੈਂ ਕਹਿੰਦਾ ਡਿੱਗਦੀ ਹੋਣੀ ਹੈ ਤਾਂ ਕੋਈ ਬੀਜਣ ਵਾਲਾ ਜੁਗਾੜ ਆ। ਉਹ ਵੀ ਗਰਾਰੀਆਂ ਗਰੂਰੀਆਂ ਜਾਂ ਮੂਹਰੇ ਲੱਗੀਆਂ ਹੋਈਆਂ। ਇੱਥੋਂ ਵੀ ਮੈਂ ਕਹਿੰਦਾ ਕੋਈ ਬੀਜ ਬੂਜ ਡਿੱਗਦਾ ਹੋਣਾ, ਪਤਾ ਨਹੀਂ ਕੀ ਹਿਸਾਬ ਕਿਤਾਬ ਹੈਗਾ, ਆਪਾਂ ਨੂੰ ਹੁਣ ਪਤਾ ਨਹੀਂ ਕਾਹਦੇ ਲਈ ਮਸ਼ੀਨ ਆ। ਤੇ ਬਾਈ ਦੀ ਹੌਲ ਕੀਤੀ ਹੋਈ ਵੀ ਇਹ, ਕਿਉਂਕਿ ਸਾਰਾ ਏਰੀਆ ਹੀ ਇਹਦਾ ਖੇਤੀਬਾੜੀ ਵਾਲਾ ਹੈਗਾ ਇਹ।
ਤਾਂ ਕਰਕੇ ਕੁਛ ਨਾ ਕੁਛ ਟਰੱਕਾਂ ਦੇ ਉੱਤੇ ਨਾ ਸੰਦ ਵਲੇਵਾਂ ਆਉਂਦੇ ਹੀ ਰਹਿੰਦਾ ਏ। ਬਾਕੀ ਲੋਡ ਤਾਂ ਚਲੋ ਚੱਲਦੇ ਹੀ ਰਹਿੰਦੇ ਆ। ਸਾਹਮਣੇ ਹੈਗਾ ਟਿਮ ਹੋਟਨ ਤੇ ਆਪਾਂ ਚੱਕ ਲਈਏ ਚਾਹ। ਲਓ ਜੀ, ਪਹੁੰਚ ਗਏ ਆਪਾਂ ਜੀ ਸਾਸਕਾਟੂਨ ਵਾਲੇ ਹਸਕੀ ਦੇ ਪੰਪ ਤੇ। ਤੇ ਇੱਥੇ ਰਾਤ ਨੂੰ ਆਪਾਂ ਪਾਵਾਂਗੇ ਸਲੀਪ। ਆਏ ਹਾਏ, ਟੋਏ ਬੜੇ ਪਏ ਪਏ ਆ। ਇੱਥੇ ਪਾਵਾਂਗੇ ਆਪਾਂ ਸਲੀਪ ਤੇ ਤੜਕਿਓਂ ਇੱਥੋਂ ਆਪਾਂ ਨੂੰ ਬਾਟ ਰਹਿ ਗਈ 6 ਕੁ ਘੰਟਿਆਂ ਦੀ, ਮੰਨ ਕੇ ਚੱਲੋ 6 ਕੁ ਘੰਟਿਆਂ ਦੀ ਬਾਟ ਰਹਿ ਗਈ ਆ। ਤੇ ਟਰੱਕ ਕਰਦੇ ਆਪਾਂ ਇੱਥੇ ਬੈਕ ਤੇ ਪਾਉਣੇ ਆ ਸਲੀਪ, ਤੇ ਕੱਲ ਨੂੰ ਇੱਥੇ ਹੀ ਆਪਾਂ ਕਰ ਲਾਂਗੇ ਵਲੌਗ ਨੂੰ ਦੁਬਾਰਾ ਫੇਰ ਸਟਾਰਟ। ਬੈਕ ਕਰਕੇ ਲਾਉਣਾ ਪੈਣਾ, ਸਾਰਿਆਂ ਦੇ ਬੈਕ ਕਰਕੇ ਲਾਇਆ। ਉਧਰੋਂ ਘੁਮਾ ਲਈਏ, ਉਧਰੋਂ ਘੁਮਾ ਕੇ ਨਾ ਫਿਰ ਆਪਦੇ ਵਾਲੇ ਪਾਸਿਓਂ ਸੌਖਾ ਬੈਕ ਲੱਗ ਜੂਗਾ। ਉਹ ਉੱਥੋਂ ਸਾਹਮਣੇ ਯੂ ਟਰਨ ਮਾਰ ਲੈਂਦੇ ਆ। ਚਲੋ ਇੱਥੇ ਪਾਉਣੇ ਆ ਸਲੀਪ ਤੇ ਫਿਰ ਕੱਲ ਨੂੰ ਇੱਥੇ ਕਰ ਲਾਂਗੇ ਆਪਾਂ ਵਲੌਗ ਸਟਾਰਟ। ਤੇ ਉਦੋਂ ਤੱਕ ਲਈ ਬਾਬਿਓ ਬਾਏ ਬਾਏ, ਤੇ ਕੱਲ ਨੂੰ ਮਿਲਦੇ ਆ ਫਿਰ ਤੜਕੇ ਆਪਾਂ। ਸਵਾਗਤ ਆ ਬਾਬੂ ਤੁਹਾਡਾ ਅਗਲੇ ਦਿਨ ਦੇ ਵਿੱਚ ਤੇ ਕਰਦੇ ਆ ਵਲੌਗ ਨੂੰ ਸਟਾਰਟ, ਤੇ ਬਣੇ ਰਹੋ ਵਲੌਗ ਤੇ। ਉਦੋਂ ਪਹਿਲਾਂ ਪਹਿਲਾਂ ਚੈਨਲ ਨੂੰ ਕਰ ਲਓ ਬਾਬੇ ਸਬਸਕ੍ਰਾਈਬ। ਰਾਤ ਆਪਾਂ ਆ ਕੇ ਖੜੇ ਸੀ ਸਾਸਕਾਟੂਨ ਤੇ ਇੱਥੋਂ ਆਪਾਂ ਨੂੰ ਥੋੜੀ ਜਿਹੀ ਬਾਟ ਰਹਿ ਗਈ ਹੈ ਤੇ ਅੱਜ ਆਪਣੀ ਡਿਲੀਵਰੀ ਲੈਣੀ ਆ। ਤੇ ਮੈਂ ਨਾ ਖੜਾ ਸੀ ਇੱਥੇ ਤੇ ਆਹ ਬਾਈ ਦਾ ਟਰੱਕ ਸੀਗਾ, ਉਹ ਦੇਖੋ ਟਾਇਰ ਨਾ ਪੜਾਕਾ ਯਾਰ, ਰੈਮ ਵੀ ਪਾੜਤਾ ਇੰਨੀ ਜ਼ੋਰ ਨਾਲ, ਦੇਖੋ ਪੜਾਕਾ ਪਿਆ ਨਾ ਇਹਦਾ, ਉਹ ਰੈਮ ਵੀ ਇਕੱਠਾ ਕਰਤਾ ਯਾਰ ਉਹਨੇ। ਪੰਪ ਤੇ ਵਿਚਾਰਾ ਤੇਲ ਭਰਾਈ ਜਾਂਦਾ ਸੀਗਾ ਤੇ ਇੰਨੀ ਜ਼ਿਆਦਾ ਆਵਾਜ਼ ਆਈ ਨਾ, ਮੈਂ ਕਿਹਾ ਪਤਾ ਨਹੀਂ ਕੀ ਚੱਕਰ ਪੈ ਗਿਆ ਯਾਰ। ਜਦੋਂ ਦੇਖਿਆ ਉਹਦਾ ਵਿਚਾਰੇ ਦਾ ਨਾ ਟਾਇਰ ਹੀ ਪਾਟ ਗਿਆ ਯਾਰ। ਟ੍ਰੇਲਰ ਡਬਲ ਹੁੱਕ ਕੀਤਾ ਵਾ ਸੀਗਾ, ਟਾਇਰ ਦੇਖਿਓ ਮਾੜਾ ਚੈੱਕ ਕਰਿਓ ਉਹਦਾ, ਉਹਦੇ ਰੈਮ ਹੀ ਪਾਟ ਗਿਆ ਨਾਲੋਂ ਜਮਾ। ਹੁਣ ਰੈਮ ਵੀ ਨਵਾਂ ਪਊਗਾ, ਪੜਾਕਾ ਇੰਨੀ ਜ਼ੋਰ ਨਾਲ ਪਿਆ, ਪਤਾ ਨਹੀਂ ਕੀ ਚੱਕਰ ਚੱਲਿਆ। ਤੇ ਆਪਾਂ ਖੜੇ ਸੀਗੇ ਰਾਤ ਇਹ ਪੰਪ ਤੇ, ਸ਼ਹਿਰ ਦਾ ਨਾਂ ਹੈਗਾ ਸਾਸਕਾਟੂਨ, ਤੇ ਅੱਜ ਆਪਣੀ ਹੈਗੀ ਆ ਡਿਲੀਵਰੀ ਐਡਮਿੰਟਨ ਤੇ ਤੁਰਾਂਗੇ ਥੋੜੇ ਕੁ ਟਾਈਮ ਤੱਕ ਕਿਉਂਕਿ ਅਪਾਇੰਟਮੈਂਟ ਆਪਣੀ ਬਣੀ ਹੈਗੀ ਆ, ਮੁੜ ਕੇ Load ਲਾਵਾਂਗੇ। ਪਰ Load ਲਾਉਣ ਨੂੰ ਟਾਈਮ ਅੱਜ ਆਪਾਂ ਨੂੰ ਲੱਗ ਜਾਣਾ ਕਿਉਂਕਿ ਲੂਜ਼ Load ਸੀਗਾ ਜਿਹੜਾ ਤੁਹਾਨੂੰ ਦੱਸਿਆ ਸੀਗਾ ਰੋਲੇ ਵਾਲਾ। ਤੇ ਬਾਕੀ ਦੇਖਦੇ ਆ ਜਾ ਕੇ ਕਿੰਨਾ ਕੁ ਟਾਈਮ ਲੱਗਦੇ ਆ। ਚਲੋ ਤੁਰਦੇ ਆ ਬਾਈ ਇੱਥੋਂ ਪੰਪ ਤੋਂ। ਚਾਹ ਲਈ ਆ ਜੀ ਆਪਾਂ ਚੱਕ ਟਿਮ ਹੋਟਨ ਤੋਂ, ਇੱਥੇ ਨਾਲ ਹੀ ਟਿਮ ਹੋਟਨ ਰਹਿ ਜਾਂਦਾ, ਉਹ ਸਾਹਮਣੇ ਟਿਮ ਹੋਟਨ ਆ ਤੇ ਇੱਧਰਲੇ ਪਾਸੇ ਹੈਗਾ ਆਪਣਾ ਪੰਪ। ਇਹ ਟਿਮ ਹੋਟਨ ਸਮਝ ਲਓ ਵੀ ਜਦੋਂ ਪੰਪ ਦੇ ਕੋਲੇ ਕੋਈ ਵੀ ਬਣਿਆ ਹੋਵੇ ਨਾ, ਟਰੱਕਾਂ ਵਾਲਿਆਂ ਲਈ ਵਰਦਾਨ ਹੀ ਆ, ਕਿਉਂਕਿ ਟਰੱਕਾਂ ਵਾਲਿਆਂ ਦੀ ਤੜਕੇ ਚਾਹ ਤਕਰੀਬਨ ਹਰੇਕ ਬੰਦੇ ਦੀ ਕੋਈ ਕਹਿ ਲਓ ਤੜਕੇ ਚਾਹ ਦੀ ਸ਼ੁਰੂਆਤ ਹੁੰਦੀ ਹੈ, ਖਾਸ ਕਰਕੇ ਆਪਣੇ ਪੰਜਾਬੀਆਂ ਦੀ, ਹਨਾ। ਤੇ ਤਾਂ ਕਰਕੇ ਚਾਹ ਚੱਕ ਲਿਆਂਦੀ ਆ ਤੇ ਹੁਣ ਆਪਾਂ ਇੱਥੋਂ ਚੱਲਦੇ ਆ। ਤੇ ਪਰ ਇਹਦੇ ਨਾਲ ਟੈਮ ਵਾਲਿਆਂ ਦੇ ਵੀ ਜਿਹੜਾ ਬਿਜ਼ਨਸ ਵੱਧਦਾ ਹੀ ਆ, ਕਿਉਂਕਿ ਟਰੱਕ ਵਾਲਿਆਂ ਨੇ ਇਕੱਲੀ ਚਾਹ ਹੀ ਚੱਕਣੀ ਹੁੰਦੀ ਆ, ਜਿਹੜੇ ਨਾਰਮਲ ਚਲੋ ਹੈਗੇ ਉਹਨਾਂ ਨੇ ਤਾਂ ਚੱਕਣੀ ਚੱਕਣੀ ਆ, ਹਨਾ, ਪਰ ਟਰੱਕ ਵਾਲਿਆਂ ਦਾ ਕਰਕੇ ਚਾਹ ਬਹੁਤ ਲੱਗਦੀ ਇਹਨਾਂ ਦੀ।
ਤੇ ਚਾਹ ਲਈ ਚੱਕ ਆਪਾਂ, ਤੇ ਸਾਰੇ ਵੀਰ ਭਾਈ ਬਾਰੋ ਬਾਰੀ ਨਿਕਲ ਚੱਲੇ। ਕਿੱਧਰਲੇ ਪਾਸੇ ਦੀ ਚੱਲ ਗਏ? ਲੈ ਵੀ ਉਹ ਬਾਈ ਰੂਲੇ ਲੱਦੀ ਫਿਰਦਾ ਤੇ ਸਾਰੇ ਬਾਰੋ ਬਾਰੀ ਨਿਕਲ ਚੱਲੇ। ਆਪਣਾ ਟਰੱਕ ਉਹ ਪਿੱਛੇ ਖੜਾ ਤੇ ਉੱਥੇ ਜਾਂਦੇ ਆ ਤੇ ਟਰੱਕ ਚੱਕਦੇ ਆ ਤੇ ਚੱਲਦੇ ਆ। ਲਓ ਬਾਬੇ, ਉਹ ਡਿਲੀਵਰੀ ਵਾਲੀ ਜਗ੍ਹਾ ਤੇ ਆਪਾਂ ਪਹੁੰਚ ਗਏ ਤੇ ਡੋਰ ਨੰਬਰ ਆਪਾਂ ਨੂੰ ਉਹਨਾਂ ਨੇ ਦੇਤੀ ਆ, ਪਰ ਉਹ ਕਹਿੰਦੇ ਘੱਟੋ ਘੱਟ 2 ਤੋਂ 3 ਘੰਟੇ ਲੱਗਣਗੇ, ਵੱਧ ਵੀ ਲੱਗ ਸਕਦੇ ਆ, ਪਰ Load ਤੁਹਾਡਾ ਡ੍ਰੌਪ ਹੋ ਜਾਊਗਾ, ਕਿਉਂਕਿ ਹੱਥੀਂ ਲੱਦਿਆ ਰਾ, ਹੱਥੀਂ ਲੱਦਣਾ, ਮੁੜ ਕੇ ਹੱਥੀਂ ਖਾਲੀ ਕਰਨਾ ਟਾਈਮ ਲੱਗ ਜਾਂਦਾ। ਤੇ ਹੁਣ ਆਪਾਂ ਡੋਰਾਂ ਖੋਲਦੇ ਆ, ਡੋਰਾਂ ਖੋਲ ਕੇ ਕਰਦੇ ਆ ਬਾਬੇ ਉਹ ਬੈਕ ਟ੍ਰੇਲਰ ਆਪਣਾ। ਆਹ ਕੰਪਨੀ ਆ ਬਾਈ ਜਿੱਥੇ Load ਲਾਉਣ ਆਏ ਆ। ਇੱਕ ਟ੍ਰੇਲਰ ਆਲਰੇਡੀ ਲੱਗਿਆ ਹੋਇਆ ਵਾ ਤੇ ਡੋਰਾਂ ਆਪਾਂ ਖੋਲਤੀਆਂ। ਉਹ ਥੋੜੇ ਜਿਹੇ ਰੋਲੇ ਨੇ ਤਾਂ ਤੋਂ ਖਿਸਕ ਕੇ ਪਿੱਛੇ ਆ ਗਏ, ਪਰ ਡੋਰਾਂ ਕਰਕੇ ਖੜੇ ਰਹੇ। ਇਹ ਹੈਗੀ ਆ ਫੋਮ ਬਾਈ, ਜਮਾ ਆਪਾਂ ਕਹਿ ਲਈਏ ਨਾ ਕਾਹਦੇ ਵਿੱਚ ਪਾ ਸਕਦੇ ਆ, ਪੇਪਰ ਪੂਪਰਾਂ ਦੇ ਵਿੱਚ ਪਾਉਣੇ ਨਾ ਫੋਮ, ਜਮਾ ਪਲਾਸਟਿਕ ਦੀ ਉਹ ਆ। ਟ੍ਰੇਲਰ ਕਰ ਦਈਏ ਬੈਕ ਹੁਣ ਆਪਾਂ। ਲਓ ਬਾਬਿਓ, ਟ੍ਰੇਲਰ ਆਪਣਾ ਖਾਲੀ ਹੋ ਗਿਆ ਤੇ ਹੁਣ ਵੇਟ ਕਰਦੇ ਪਏ ਹੋ ਕਿ ਵੇਟ ਕਰ ਲਓ, ਹੋ ਸਕਦਾ ਵੀ ਤੁਹਾਨੂੰ Load ਚੁਕਾਈਏ ਕੋਈ ਨਾ ਕੋਈ। ਜੇ ਕੋਈ Load ਹੋਇਆ ਤਾਂ ਆਪਾਂ ਚੱਕ ਲੈਣਾ ਤੇ ਨਹੀਂ ਫਿਰ ਦੇਖੋ ਮੈਨੂੰ ਲੱਗਦਾ ਵੀ ਖਾਲੀ ਸੱਦਣਗੇ। ਆਹ ਪਤਾ ਨਹੀਂ ਯਾਰ ਪਲਾਸਟਿਕ ਦੇ ਪੈਪ ਜੇ ਕਾਹਦੇ ਪਏ ਆ, ਚਾਹੇ ਸਪਲਾਈ ਸਪਲੂਈ ਪਾਉਂਦੇ ਆ ਹਨਾ, ਉਹਦੇ ਵਾਸਤੇ ਆ। ਇਹ ਵੀ ਕੋਈ Load ਆਇਆ ਵਾ ਖੁੱਲਾ ਟ੍ਰੇਲਰ ਦੇ ਵਿੱਚ। ਆਪਾਂ ਇੱਥੇ Load ਲੈ ਕੇ ਆਏ ਸੀ, ਫੋਮ ਦਾ Load ਸੀਗਾ। ਤੇ ਚਲੋ ਟਰੱਕ 'ਚ ਬਹਿੰਦੇ ਆ, ਵੇਟ ਕਰਦੇ ਆ, ਬਾਕੀ ਹੁਣ ਪਤਾ ਲੱਗੂ ਵੀ Load ਮਿਲਦਾ ਜਾਂ ਕਿਵੇਂ ਹੈਗਾ ਇਹ। ਲੈ ਬਾਬੇ, ਉਹ Load ਗਿਆ ਆਪਣਾ ਲੈ, ਪਰ ਕਾਲ ਆਪਣੀ ਕੰਪਨੀ ਨੂੰ ਕੀਤੀ ਹੋਈ ਆ, ਪਰ ਹਜੇ ਯਾਰ ਉਹ ਗੱਲ ਕਰਦੇ ਪਏ ਆ ਵੀ Load ਅੱਜ ਚੱਕਣਾ ਜਾਂ ਕੱਲ੍ਹ ਨੂੰ ਚੱਕਣਾ। Load ਜਾਣੀ ਹੈਗਾ ਕਹਿੰਦੇ, ਬਾਕੀ ਹਜੇ ਪਤਾ ਲੱਗੂਗਾ। ਆ ਮਗਰ ਆਪਣੇ ਖੜਾ ਟਰੱਕ ਤੇ ਵੇਟ ਕਰੀ ਜਾਂਦੇ ਆ, ਲੌਗ ਬੁੱਕ ਚੱਲੀ ਜਾਂਦੀ ਆ। ਲੌਗ ਬੁੱਕ ਦੀ ਸਿਆਪੇ ਆ, ਹੋਰ ਕੋਈ ਚੱਕਰ ਨਹੀਂ, ਵੇਟ ਚਾਹੇ ਬੰਦਾ ਜਿੰਨੀ ਮਰਜ਼ੀ ਕਰ ਲੇ। ਹੁਣ ਜੇ ਬੁੱਕ ਮੁੱਕ ਗਈ ਮੁੜ ਕੇ Load ਚੱਕਣ ਦਾ ਔਖਾ ਹੋ ਜਾਂਦਾ ਹਨਾ। ਤੇ ਬਾਕੀ ਦੇਖਦੇ ਆ, ਵੇਟ ਕਰਦੇ ਆ ਕਾਲ ਦੀ। ਅੱਧਾ ਪੌਣਾ ਘੰਟਾ ਹੋ ਗਿਆ, ਹਜੇ ਕਾਲ ਆਈ ਨਹੀਂ। ਇੱਕ ਵਾਰੀ ਆਪਾਂ ਕਾਲ ਕਰਕੇ ਪੁੱਛਦੇ ਆ। ਆਹ ਖੜਾ ਆਪਣਾ ਟਰੱਕ ਤੇ ਵੇਟ ਕਰੀ ਜਾਂਦੇ ਆ। ਤੇ ਤੁਸੀਂ ਵੀ ਚੱਲਦੀ ਚੱਲਦੀ ਵੀਡੀਓ 'ਚ ਚੈਨਲ ਕਰ ਲਓ ਸਬਸਕ੍ਰਾਈਬ। ਤੇ ਦੇਖੋ ਇੰਡੀਆ 'ਚ ਵੀ ਮੈਨੂੰ ਲੱਗਦਾ ਹੈਗਾ, ਦੇਖੋ ਅੱਡ ਨਾ ਇਹਨਾਂ ਦਾ ਸੈਕਸ਼ਨ ਬਣਾਇਆ ਵਾ, ਜਿਹੜੇ ਕਿਉਂਕਿ ਗੋਰੇ ਗਾਰੇ ਸਿਗਰਟਾਂ ਸੁਗਰਟਾਂ ਵਾਧੂ ਪੀਂਦੇ ਆ, ਸਮੋਕਿੰਗ ਏਰੀਆ ਲਿਖਿਆ ਨਾ। ਤੇ ਆਹ ਸਿਸਟਮ ਹੁੰਦਾ ਜਿਹੜਾ ਸਿਗਰਟ ਬੁਝਾਉਂਦੇ ਆ ਹਨਾ। ਆਹ ਮੋਰੀ ਜਿਹੀ ਵੀ ਤਾਂ ਹੈਗੀ, ਇਹਦੇ ਵਿੱਚ ਵੀ ਇਹ ਸਿਗਰਟ ਸੱਟ ਦਿੰਦੇ, ਥੱਲੇ ਸਿਗਰਟਾਂ ਇਕੱਠੀਆਂ ਹੋਈ ਜਾਂਦੀਆਂ। ਇਹਦੇ ਨਾਲ ਆਏਂ ਆ ਜਦੋਂ ਸਿਗਰਟ ਵਿੱਚ ਡਿੱਗ ਪੈਂਦੀ ਨਾ, ਸਾਰੇ ਪਾਸਿਓਂ ਹਵਾ ਹੁਵਾ ਨਹੀਂ ਪੈਂਦੀ ਤੇ ਵਿੱਚ ਹੀ ਬੁਝ ਬੁਝ ਜਾਂਦੀ ਹੈ ਤੇ ਅੱਗ ਬਾਹਰ ਨਹੀਂ ਨਿਕਲਦੀ।
ਆ ਮੂਰੀ ਵਿੱਚ ਦੀ ਅੰਦਰ ਪੂਰਾ ਬੈਂਚ ਬੁੰਚ ਲਾ ਕੇ ਦਿੱਤਾ ਵਾ ਵੀ ਆਪਦਾ ਉਹ ਜਿਹੜੇ ਕਿ ਸਿਗਰਟ ਬੱਤੀ ਪੀਣੀ ਆ ਬ੍ਰੇਕ ਵਿੱਚ ਇੱਥੇ ਪੀਓ। ਤੇ ਚਲੋ ਬਾਈ ਕਰਦੇ ਆ ਵੇਟ ਤੇ ਦੱਸਦੇ ਆ ਫਿਰ ਤੁਹਾਨੂੰ ਕੀ ਬਣਿਆ। ਲਓ ਬਾਬਿਓ, ਲੋਡ ਤਰਲ ਮਿਹਨਤਾਂ ਕਰਕੇ ਕਹਿ ਤਾਂ ਦਿੱਤਾ, ਬਾਕੀ ਹੁਣ ਜਾ ਕੇ ਦੇਣੇ ਆ, ਕਹਿੰਦੇ ਤਾਂ ਹੈਗੇ ਵੀ ਚੁਕਾ ਦੇਣਗੇ। ਤੇ ਲੋਡ ਦੇਖੋ, ਆਪਾਂ ਬਿਲਕੁਲ ਖੇਤਾਂ ਦੇ ਵਿੱਚ ਫਿਰਦੇ ਆ, ਸੱਜੇ ਪਾਸੇ ਵੀ ਕਣਕ ਲੱਗੀ ਵੀ ਆ ਤੇ ਖੱਬੇ ਪਾਸੇ ਵੀ ਕਣਕ ਬੀਜੀ ਵੀ ਆ। ਤੇ ਆਪਣਾ ਲੋਡ ਵੀ ਜਿਹੜਾ ਚੱਕਣਾ ਹੈਗਾ ਉਹ ਵੀ ਮੈਨੂੰ ਲੱਗਦਾ ਕਣਕ ਦਾ ਲੋਡ ਹੀ ਆ। ਉਹ ਸਾਹਮਣੇ ਦੇਖੋ ਵੱਡੇ ਵੱਡੇ ਢੋਲ ਦੀਂਹਦੇ ਹੈਗੇ ਨਾ, ਤੇ ਕਣਕ ਲੱਦ ਕੇ ਲੈ ਕੇ ਜਾਣੀ ਆ। ਬਾਕੀ ਹੁਣ ਪਤਾ ਲੱਗੂਗਾ ਯਾਰ, ਜਿੱਥੋਂ ਤੱਕ ਲੱਗਦਾ ਹੈਗਾ ਹੈ ਤਾਂ ਕਣਕ ਦਾ, ਜਾਂ ਤਾਂ ਕਣਕ ਹੋਊ ਜਾਂ ਤੂੜੀ ਦੇ ਜਿਹੜੇ ਬੰਡਲ ਬਣਾਏ ਹੁੰਦੇ ਆ ਵੱਡੇ ਵੱਡੇ, ਜਾਂ ਫਿਰ ਆਪਾਂ ਉਹ ਚੱਕਣਾ ਹੈਗਾ। ਹੁਣ ਆਪਾਂ ਨੂੰ ਪਤਾ ਲੱਗੂ ਵੀ ਹੈ ਕਾਹਦਾ ਲੋਡ ਆ। ਤੇ ਚਲੋ ਚੱਲਦੇ ਆ, ਤੇ ਪਹਿਲੀ ਵਾਰ ਚੱਕਣ ਲੱਗੇ ਆ ਜ਼ਿੰਦਗੀ ਵਿੱਚ ਕਣਕ ਦਾ ਲੋਡ, ਦੇਖਦੇ ਆ ਕਿੱਦਾਂ ਲੱਦਦੇ ਹੈਗੇ ਆ ਇਹ। ਕਿੱਧਰ ਜਾਣਾ? ਕਹਿੰਦੇ ਸਿੱਧਾ ਜਾਣਾ, ਬੋਰਡ ਲੱਗਿਆ ਵਾ, ਜਾ ਕੇ ਦੇਣੇ। ਕੰਡਾ ਕੁੰਡਾ ਕਰਾਉਂਦੇ ਜਾਂ ਕੀ ਹਿਸਾਬ ਕਿਤਾਬ ਆ? ਜਦੋਂ ਕਹਿੰਦੇ ਕਿਸਮਤ ਖਰਾਬ ਹੋਵੇ, ਜਿੰਨੀ ਮਰਜ਼ੀ ਤੇਜ਼ੀ ਕਰ ਲੈ, ਰਹਿਣਾ ਕਹਿੰਦੇ ਉੱਥੇ ਹੀ ਪੈਣਾ ਜਿੱਥੇ ਬਾਬਾ ਰੱਖਦਾ ਆ। ਪ੍ਰੋਜੈਕਟ ਜੀ ਖਰਾਬ ਹੋ ਗਿਆ ਯਾਰ, ਬਣਿਆ ਤਣਿਆ ਉਹ ਟਰੱਕ ਬਾਈ ਹੁਣ ਗਾਂਹ ਕਰਾਇਆ, ਥੱਲੇ ਕੰਡਾ ਏ ਤੇ ਟ੍ਰੇਲਰ ਬੈਕ ਹੋ ਜਾਂਦਾ ਤੇ ਇਹਦੇ ਨਾਲ ਕਣਕ ਸਾਰੇ ਟ੍ਰੇਲਰ ਵਿੱਚ ਲੱਦੀ ਜਾਂਦੀ ਆ। ਉਹ ਵੱਡੇ ਵੱਡੇ ਢੋਲਾਂ ਦੇ ਵਿੱਚ ਨਾ ਕਣਕ ਲੱਦੀ ਜਾਂਦੀ ਆ। ਇੱਕ ਇੱਧਰ ਵੀ ਜੁਗਾੜ ਹੈਗਾ, ਇਹਦੇ ਨਾਲ ਵੀ ਟ੍ਰੇਲਰ ਭਰੇ ਜਾਂਦੇ ਜਿਹੜੇ ਤਾਂਹ ਤੋਂ ਖੁੱਲੇ ਹੈਗੇ ਆ। ਆਪਣਾ ਫਿਰ ਚਾਰੇ ਪਾਸੇ ਬੰਦ ਕਰਕੇ ਨਾ ਆ ਬੈਕ ਕਰਕੇ ਆਹ ਪ੍ਰੋਜੈਕਟ ਨਾਲ ਟ੍ਰੇਲਰ ਲੋਡ ਹੁੰਦਾ। ਤੇ ਹੁਣ ਹੋ ਗਏ, ਚੈੱਕ ਕਰਦੇ ਆ ਮਸ਼ੀਨ ਕੀ ਬਣਦਾ। ਅੱਛਾ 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 ਅੱਛਾ, ਹਾਂ। ਓਕੇ ਬਾਈ, ਇੱਕ ਗੱਲ ਦਾ ਹੋਰ ਪਤਾ ਲੱਗਿਆ ਆ, ਜਿਹੜੇ ਬਾਈ ਖੜੇ ਨਾ ਸਾਰੇ, ਇਹ ਕਹਿੰਦੇ ਵੀ ਜਿਹੜੇ ਕੰਟੇਨਰ ਹੈਗੇ ਆ ਇਹ ਤੇਰੇ ਸ਼ਹਿਰ ਹੀ ਜਾਣੇ ਆ, ਪਰ ਜਾਣੇ ਟ੍ਰੇਨ ਤੇ। ਲੋਕਲ ਵਾਲੇ ਬੰਦੇ ਆ ਜਿਹੜੇ ਆਪਣੇ ਲੋਕਲ ਬਾਈ ਕੰਮ ਕਰਦੇ ਨਾ, ਇਹ ਉਹ ਆ। ਤੇ ਜਿਹੜੇ ਢੋਲ ਲੱਗੇ ਆ ਵੱਡੇ ਵੱਡੇ, ਪੰਜ ਢੋਲ ਲੱਗੇ ਆ, ਤੇ ਉਹ ਇੱਕ ਨਾ ਪ੍ਰੋਜੈਕਟ ਖਰਾਬ ਹੋ ਗਿਆ। ਉਹ ਕਹਿੰਦੇ ਖਰਾਬ ਉਹ ਹੋਇਆ, ਇੱਕ 'ਚ ਸਰੋਂ ਆ, ਇੱਕ 'ਚ ਕਣਕ ਆ, ਇੱਕ 'ਚ ਜੌਂ ਆ, ਅੱਡੋ ਅੱਡ ਆ ਨਾ ਸਾਰੇ ਢੋਲਾਂ 'ਚ। ਆਪਾਂ ਚੱਕਣੀ ਆ ਕਣਕ, ਉਹ ਕਹਿੰਦੇ ਸੋਡੇ ਵਾਲਾ ਠੀਕ ਆ, ਸੋਡੇ ਵਾਲਾ ਭਰ ਦਿੰਦੇ ਆ। ਤੇ ਇਹਨਾਂ ਬਾਈਆਂ ਨੇ ਚੱਕਣਾ ਸੀਗਾ ਸਰੋਂ, ਕਿਸੇ ਨੇ ਹੋਰ। ਇਹ ਲੋਕਲ ਵਾਲੇ ਬਾਈ ਆ, ਕਹਿੰਦੇ ਕੋਈ ਨਾ ਬਾਈ ਤੂੰ ਭਰਾ ਲਾ, ਹਾਈਵੇ ਵਾਲਾ ਬੰਦਾ, ਇੰਨੀ ਬਾਟ ਜਾਣਾ ਏ। ਲੋਕਲ ਵਾਲੇ ਦਾ ਚਲੋ ਕਹਿੰਦੇ ਅਸੀਂ ਤਾਂ ਇੱਥੇ ਹੀ ਜਾਣਾ ਏ। ਤੇ ਹੁਣ ਆਪਾਂ ਟਰੱਕ ਲੈ ਕੇ ਜਾਂਦੇ ਆ, ਮੂਹਰੇ ਟਰੱਕ ਲੱਗੇ ਪਿਆ ਦੋ, ਉਹ ਭਰਨਗੇ, ਉਦੋਂ ਬਾਅਦ ਫਿਰ ਬਾਈ ਆਪਣੀ ਵਾਰੀ ਆਊਗੀ।
ਲਓ ਵੀ ਬਾਬਿਓ, ਟ੍ਰੇਲਰ ਪਹਿਲਾਂ ਇੱਧਰ ਸਾਈਡ ਤੇ ਲਾ ਕੇ ਨਾ ਵਿੱਚ ਇਹਦੇ ਆਪਾਂ ਝਾੜੂ ਲਾਉਣਾ। ਪਿੱਛੇ ਉਹਨਾਂ ਦੇ ਗਾਰਬੇਜ ਬਿਨ ਰੱਖੇ ਵੇ ਆ, ਉਹ 'ਚ ਸਾਰਾ ਕੁਝ ਸੱਟਣਾ, ਸਾਫ਼ ਕਰਕੇ ਉਦੋਂ ਬਾਅਦ ਕਣਕ ਲੱਦਣੀ ਆ। ਲਓ ਵੀ YouTube family, ਜਿੱਥੇ ਵੀ ਕਣਕ ਆਊਗੀ ਨਾ, ਆਪਾਂ ਆਪਦੇ ਵੱਲੋਂ ਟ੍ਰੇਲਰ ਸਾਫ਼ ਕਰਤਾ ਤੇ ਹੁਣ ਮਿੱਟੀ ਘੱਟਾ ਨਹੀਂ ਆਉਂਦਾ। ਆ ਆਪਾਂ ਚੱਕ ਕੇ ਇਹਦੇ ਨਾਲ ਤੇ ਇਹਦੇ ਵਿੱਚ ਸਿੱਟਣਾ ਜ਼ਿੰਮੇਵਾਰੀ ਸਮਝ ਕੇ, ਤੇ ਪੌੜੀ ਰੱਖੀ ਆ ਟ੍ਰੇਲਰ ਦੇ ਵਿੱਚ ਚੜ੍ਹਨ ਨੂੰ ਆਹ। ਤੇ ਆਪਾਂ ਹੁਣ ਚੱਕ ਕੇ ਸਿੱਟ ਦਈਏ ਉਧਰਲੇ ਪਾਸੇ। ਚੱਕਰ ਕੀ ਪੈ ਗਿਆ ਵੀ ਆਪਾਂ ਨੂੰ ਟਾਇਰ ਨਾ ਮਗਰਲੇ ਪਾਸੇ ਨੂੰ ਕਰਨੇ ਪੈਣੇ ਆ। ਮੈਂ ਸਕਾਂ ਦੀ ਮੂਹਰ ਨੂੰ ਕਰਕੇ ਲੈ ਕੇ ਆਇਆ ਸੀਗਾ। ਆਹ ਕਿੱਲੇ ਅੰਦਰ ਜਾ ਵੜੋ, ਜਾ ਵੜਾ ਭਾਈ, ਹੈਮਰ ਨਾਲ ਸੱਟ ਲਾਉਣੀ ਪੈਣੀ ਆ। ਇੱਕ ਕਿੱਲੀ ਉਧਰੋਂ ਨਹੀਂ ਅੰਦਰ ਗਈ, ਇੱਕ ਉੱਡ ਗਈ। ਇਹ ਹੁਣ ਬਣਿਆ ਤਣਿਆ ਨਾ ਫਰੇਮ ਜਿਹੜਾ ਹੈਗਾ ਆਪਣਾ ਤਾਂ ਵਾਲਾ ਬਾਕਸ ਅੱਗੇ ਹੋ ਜਾਣਾ।